ਲੋਕਾਂ ਨੇ ਮੈਨੂੰ ਸੌ ਸੌ ਗੱਲ ਕਰਨੀ, ਮੇਰਾ ਹੀ ਕਸੂਰ ਕੱਢਣਾ ਵਾ।
ਤੈਨੂੰ ਕਰਨੀ ਤਾਂ ਸਾਨੂੰ ਨਹੀਂ ਕਰਨੀਆਂ।
ਮੈਂ ਜੇ ਤੁਸੀਂ ਇਦਾਂ ਕਰੋਗੇ ਤੇ ਮੈਂ ਕਿੱਥੇ ਜਾਊਂਗੀ?
ਜਾਣਾ ਕਿੱਥੇ ਆ? ਆਪਣੇ ਪੇਕੇ ਜਾ, ਭਰਾ ਆਪਣੇ ਨੂੰ ਫੋਨ ਕਰ।
ਮੈਂ ਨਾ ਕਰੋ ਇਦਾਂ, ਮੇਰਾ ਹੱਥ ਮੇਰਾ ਹੱਥ ਛੱਡ ਦੋ ਵੀ।
ਤੂੰ ਆ ਇੱਧਰ।
ਮੰਮੀ ਜੀ, ਇਹਦਾ ਕਸੂਰ ਕੋਈ ਨਹੀਂ ਹੈ, ਠੀਕ ਆ ਨਾ? ਕਸੂਰ ਸਾਰਾ ਤੁਹਾਡੇ ਮੁੰਡੇ ਦਾ ਵਾ। ਉਹਨੇ ਵਿਆਹ ਕਿਉਂ ਕਰਵਾਇਆ ਬਾਹਰ?
ਨੀ ਤੂੰ ਤੈਨੂੰ ਪਤਾ ਕਰਵਾਇਆ, ਟੱਕੀ ਰਿਆ ਕਰ, ਮੇਰੀ ਗੱਲ ਵਿੱਚ ਨਾ ਆਇਆ ਕਰ। ਮੈਂ ਤੈਨੂੰ ਅੱਗੇ ਬੜੀ ਵਾਰ ਸਮਝਾਇਆ ਵਾ।
ਸਬੂਤ ਤੇ ਸਾਰੇ ਆ ਗਏ ਆ, ਹੋਰ ਕਿੱਦਾਂ ਪਤਾ ਲੱਗੇ ਵੀ ਉਹਨੇ ਵਿਆਹ ਕਰਾਇਆ ਕਿ ਨਹੀਂ ਕਰਾਇਆ?
ਸਬੂਤ ਆ ਕੇ ਤਾਂ ਹੀ ਇਹਨੂੰ ਬਾਹਰ ਕੱਢਣ ਡਈ ਆ।
ਰਮਨ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਕਿੱਥੇ ਜਾਊਗੀ ਵਿਚਾਰੀ?
ਮੇਰਾ ਹੋ ਗਿਆ ਵਾ ਖਰਾਬ। ਜਦੋਂ ਮੇਰੇ ਪੁੱਤ ਦਾ ਫੋਨ ਨਹੀਂ ਨਾ ਆਉਂਦਾ, ਮੈਨੂੰ ਪਤਾ ਹੀ ਨਹੀਂ ਹੈ ਕਿੱਥੇ ਆ, ਤੇ ਮੇਰਾ ਦਿਮਾਗ ਖਰਾਬ ਹੀ ਹੋਣਾ ਵਾ।
ਓ ਯਾਰ, ਮਾਂ ਤੇਰੀ ਉਹਨੂੰ ਘਰੋਂ ਕੱਢਣ ਡਈ ਆ।
ਵੇ ਮੈਂ ਤੈਨੂੰ ਇੱਕ ਗੱਲ ਦੱਸਾਂ, ਆ ਜਿਹੜੀ ਤੇਰੀ ਘਰ ਦੀ ਆ ਨਾ, ਇਹ ਕਿਸੇ ਪਾਸੇ ਗੱਲ ਨਹੀਂ ਲੱਗਣ ਦੇਣ ਡਈ।
ਤੇਰੀ ਜ਼ੁਬਾਨ ਕੋਈ ਜ਼ਿਆਦਾ ਨਹੀਂ ਚੱਲਣ ਡਿਆ ਵੀ ਅੱਜ ਕੱਲ? ਉਹ ਜੇ ਜਾਂਦੀ ਆ ਨਾ ਤੇ ਜਾਣ ਦੇ ਉਹਨੂੰ।
ਉਹ ਕਿਹੜੀ ਗੱਲੋਂ ਜਾਵੇ ਇੱਥੋਂ?
ਤਮਾਸ਼ਾ ਲਾ ਲਾ ਦੱਸਣ ਦੇ ਤੁਸੀਂ ਲੋਕਾਂ ਨੂੰ।
ਭਾਜੀ, ਆਹ ਜਿਹੜਾ ਕੰਮ ਜੋਤ ਨਾਲ ਹੋਣ ਡਿਆ, ਕੋਈ ਠੀਕ ਥੋੜਾ ਵਾ, ਠੀਕ ਆ ਨਾ? ਏਦਾਂ ਘਰ ਥੋੜਾ ਵਸਦੇ ਹੁੰਦੇ ਆ।
ਉਹ ਭਾਜੀ, ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ, ਮੈਂ ਤਾਂ ਗਿਆ ਹਾਂ ਬੰਬੀ ਤੇ।
ਇਹਨੂੰ ਕਿਉਂ ਲੱਗੇ ਘਰੋਂ ਕੱਢਣ? ਹੈਂ, ਮੁੰਡਾ ਤੁਹਾਡਾ ਜਾ ਕੇ ਵਿਆਹ ਕਰਾ ਲੇ ਤੇ ਇਹਨੂੰ ਘਰੋਂ ਕੱਢ ਦੋ।